ਬਲਵੰਤ ਸਿੰਘ ਸੰਘੇੜਾ ਜਿੱਥੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ ਰਹੇ ਨੇ ਔਰ ਪੰਜਾਬੀ ਮਾਂ ਬੋਲੀ ਨੂੰ ਕੈਨੇਡਾ 'ਚ ਜਿਉਂਦਾ ਰੱਖਣ ਲਈ ਹਰੇਕ ਉੱਦਮ ਕਰ ਰਹੇ ਨੇ, ਉੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰਦੇ ਨੇ।
ਜਿਹੜਾ ਪਹਿਲਾਂ ਜੌਬ ਸੀ, ਉਹ ਐਜ਼ ਏ ਟੀਚਰ।
ਓਕੇ।
ਮੈਂ 36 ਸਾਲ BC ਦੇ ਸਕੂਲ ਸਿਸਟਮ ਵਿੱਚ ਟੀਚ ਕੀਤਾ। ਮੇਰੀ ਜਿਹੜੀ ਪਹਿਲੀ ਪੋਸਟਿੰਗ ਹੈ, ਉਹ ਹਡਸਨ ਹੋਪ ਹੋਈ। ਉਹ ਵੈਨਕੂਵਰ ਤੋਂ ਕੋਈ 800-900 ਮੀਲ ਹੈ। ਉੱਥੇ ਸਾਡਾ ਕੋਈ 35-40 ਟੀਚਰ ਸੀਗੇ, ਮੈਂ ਇਕੱਲਾ ਪੰਜਾਬੀ ਸੀਗਾ। ਮੈਨੂੰ ਉੱਥੇ ਪੰਜਾਬੀ ਬੋਲਣ ਦਾ ਕੋਈ ਮੌਕਾ ਨਹੀਂ ਮਿਲਿਆ।
ਜਦੋਂ ਤੁਸੀਂ ਸੰਘਰਸ਼ ਸ਼ੁਰੂ ਕੀਤਾ, ਉਦੋਂ ਇੱਥੇ ਪੰਜਾਬੀ ਭਾਸ਼ਾ ਦਾ ਸਟੇਟਸ ਕੀ ਸੀ?
ਹਾਂਜੀ, ਤੇ ਪੰਜਾਬੀ ਵੀ ਕੰਪਲਸਰੀ ਬਣ ਗਈ ਸੈਕੰਡ ਲੈਂਗੁਏਜ। ਫਿਰ ਅਸੀਂ ਸਕੂਲਾਂ 'ਚ ਸੰਘਰਸ਼ ਸ਼ੁਰੂ ਕੀਤਾ ਔਰ ਸਕੂਲਾਂ 'ਚ ਪੰਜਾਬੀ ਲਵਾਉਣ ਲੱਗ ਪਏ।
ਓਕੇ। ਕੈਨੇਡਾ ਉਡਾਨ ਪ੍ਰੋਗਰਾਮ ਤਹਿਤ ਅੱਜ ਅਸੀਂ ਕੈਨੇਡਾ ਦੇ ਸਟੇਟ ਬ੍ਰਿਟਿਸ਼ ਕੋਲੰਬੀਆ ਦੇ ਸ਼ਹਿਰ ਰਿਚਮੰਡ 'ਚ ਖੜ੍ਹੇ ਹਾਂ ਔਰ ਤੁਹਾਡੇ ਨਾਲ ਇੱਕ ਅਜਿਹੀ ਸ਼ਖਸੀਅਤ ਨੂੰ ਰੂਬਰੂ ਕਰਾਵਾਂਗੇ, ਜਿਹੜੀ ਸ਼ਖਸੀਅਤ ਨੇ ਆਪਣੀ ਪੂਰੀ ਟੀਮ ਨਾਲ ਕਈ ਸਾਲ ਸੰਘਰਸ਼ ਕਰਕੇ ਪੰਜਾਬੀਆਂ ਦੀ ਮਾਂ ਬੋਲੀ ਪੰਜਾਬੀ ਨੂੰ, ਖਾਸ ਕਰਕੇ ਬ੍ਰਿਟਿਸ਼ ਕੋਲੰਬੀਆ ਦੇ ਵੈਂਕੂਵਰ, ਸਰੀ ਦੇ ਸਕੂਲਾਂ ਵਿੱਚ, ਦਫ਼ਤਰਾਂ ਵਿੱਚ, ਬੈਂਕਾਂ ਵਿੱਚ, ਹੋਰ ਕਈ ਥਾਵਾਂ ਤੇ ਲਾਗੂ ਕਰਵਾਉਣ 'ਚ ਬਹੁਤ ਵੱਡਾ ਯੋਗਦਾਨ ਪਾਇਆ। ਉਹਨਾਂ ਦਾ ਨਾਂ ਆ ਬਲਵੰਤ ਸਿੰਘ ਸੰਘੇੜਾ। ਬਲਵੰਤ ਸਿੰਘ ਸੰਘੇੜਾ ਜਿੱਥੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਆ ਰਹੇ ਨੇ ਔਰ ਪੰਜਾਬੀ ਮਾਂ ਬੋਲੀ ਨੂੰ ਕੈਨੇਡਾ 'ਚ ਜਿਉਂਦਾ ਰੱਖਣ ਲਈ ਹਰੇਕ ਉੱਦਮ ਕਰ ਰਹੇ ਨੇ, ਉੱਥੇ ਗੁਰਦੁਆਰਾ ਸਾਹਿਬ ਦੀ ਸੇਵਾ ਵੀ ਕਰਦੇ ਨੇ। ਉਹਨਾਂ ਨਾਲ ਡਿਟੇਲ ਸਾਰੀ ਗੱਲ ਕਰਾਂਗੇ ਵੀ ਸਾਡੀ ਮਾਂ ਬੋਲੀ ਦਾ ਕੈਨੇਡਾ ਵਿੱਚ ਕੀ ਹਾਲ ਹੈ। ਸਤਿ ਸ਼੍ਰੀ ਅਕਾਲ ਸੰਘੇੜਾ।
ਸਤਿ ਸ਼੍ਰੀ ਅਕਾਲ ਜੀ ਤਰਲੋਚਨ ਸਿੰਘ ਜੀ।
ਸੰਘੇੜਾ ਸਾਹਿਬ, ਤੁਹਾਡਾ ਨਾਂ ਜੁੜਦਾ ਪੰਜਾਬੀ ਮਾਂ ਬੋਲੀ ਨਾਲ, ਤੁਹਾਡੇ ਹੋਰ ਵੀ ਕਈ ਸਾਥੀ ਨੇ, ਤੁਸੀਂ ਦੱਸੋਗੇ ਕਿਹੜੇ ਕਿਹੜੇ ਸਨ।
ਹਾਂਜੀ।
ਪਹਿਲੋਂ ਤੇ ਇਹ ਵੀ ਤੁਸੀਂ ਇੰਡੀਆ ਤੋਂ, Punjab ਤੋਂ ਕਦੋਂ ਇੱਥੇ ਆਏ, ਕੀ ਆਉਣ ਦਾ ਸਬੱਬ ਬਣਿਆ?
ਹਾਂਜੀ, ਮੈਂ 1966 ਵਿੱਚ ਆਇਆ। ਮੇਰੇ ਇੱਥੇ ਵੱਡੇ ਬ੍ਰਦਰ ਸੀ ਗੁਰਬਖਸ਼ ਸਿੰਘ, ਉਹਨਾਂ ਨੇ ਮੈਨੂੰ ਸਪਾਂਸਰ ਕੀਤਾ ਅਤੇ ਮੈਨੂੰ ਉੱਧਰ ਵੀ ਕਾਫੀ ਸੋਹਣੀ ਜੋਬ ਮਿਲਦੀ ਸੀ।
ਓਕੇ। ਹੂੰ ਹੂੰ ਜੀ। ਹੂੰ
ਫਿਰ ਮੇਰੇ ਬ੍ਰਦਰ ਕਹਿਣ ਲੱਗੇ ਵੀ ਇੱਦਾਂ ਕਰ, ਤੂੰ ਆ ਜਾ, ਜੇ ਤੂੰ ਇੱਥੇ ਠੀਕ ਆਪਣਾ ਨਹੀਂ ਸਮਝਿਆ ਮੁੜ ਜੇ।
ਹੂੰ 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 ਓਕੇ।
ਤੁਹਾਨੂੰ ਪਤਾ ਵੀ ਜਦ ਆ ਗਿਆ ਇੱਥੇ ਫਿਰ ਦਿਲ ਲੱਗ ਗਿਆ ਸਿੱਧਾ।
ਹੂੰ
ਅਤੇ ਉਦੋਂ ਤੋਂ ਹੀ ਫਿਰ ਮੈਂ ਪਹਿਲੇ ਦਿਨ ਤੋਂ ਹੀ ਤਰਲੋਚਨ ਸਿੰਘ ਜੀ, ਮੈਂ ਕਮਿਊਨਿਟੀ 'ਚ ਕਾਫੀ ਇਨਵੋਲਵ ਰਿਹਾ, ਕਿਉਂਕਿ ਮੇਰਾ ਪਹਿਲਾਂ ਤੋਂ ਅਸੂਲ ਇਹ ਆ ਵੀ ਜਿੰਨਾ ਵੀ ਤੁਸੀਂ ਵੋਲੰਟੀਅਰ ਕਰ ਸਕਦੇ ਆ ਉਨਾ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਇੱਕ ਤਾਂ ਤੁਹਾਡੀ ਕਮਿਊਨਿਟੀ ਦਾ ਮਾਣ ਵੱਧਦਾ, ਦੂਜੇ ਤੁਹਾਨੂੰ ਆਪਣੀ ਸੈਟਿਸਫੈਕਸ਼ਨ ਹੁੰਦੀ ਆ ਵੀ ਤੁਸੀਂ ਆਪਣੇ ਦੇਸ਼ ਲਈ, ਆਪਣੇ ਪਰਿਵਾਰ ਲਈ, ਆਪਣੇ ਕਮਿਊਨਿਟੀ ਲਈ ਕੁਛ ਕਰ ਰਹੇ ਹੋ।
ਹੂੰ ਹੂੰ ਜੀ। ਹੂੰ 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 ਬਿਲਕੁਲ ਠੀਕ ਹੈ।
ਸੋ ਮੈਂ ਪਹਿਲਾਂ ਤੋਂ ਕਾਫੀ ਇਹ 'ਚ ਐਕਟਿਵ ਹਾਂ।
ਠੀਕ ਹੈ।
ਅਤੇ ਮੇਰਾ ਜਿਹੜਾ ਪਹਿਲਾਂ ਜੋਬ ਸੀ ਉਹ ਐਜ਼ ਏ ਟੀਚਰ।
ਹੂੰ ਓਕੇ।
ਮੈਂ 36 ਸਾਲ BC ਦੇ ਸਕੂਲ ਸਿਸਟਮ ਵਿੱਚ ਟੀਚ ਕੀਤਾ ਅਤੇ 14 ਸਾਲ ਮੈਂ as a school psychologist last ਜਿਹੜੇ ਆ ਉਹ 2004 'ਚ ਮੈਂ ਰਿਟਾਇਰ ਹੋ ਗਿਆ ਸੀਗਾ।
ਹੂੰ ਹੂੰ ਜੀ। ਓਕੇ। ਜੀ।
ਅਤੇ ਉਦੋਂ ਤੋਂ ਪਹਿਲਾਂ ਤੋਂ ਵੀ, ਉਦੋਂ ਤੋਂ ਵੀ ਮੈਂ ਕਾਫੀ ਐਕਟਿਵ ਹਾਂ। ਜਿੱਦਾਂ ਖਾਸ ਕਰ ਮੈਂ ਤੁਹਾਨੂੰ ਇੱਕ ਸਟੋਰੀ ਦੱਸਦਾ।
ਹੂੰ ਹੂੰ
ਮੇਰੀ ਜਿਹੜੀ ਪਹਿਲੀ ਪੋਸਟਿੰਗ ਹੈ ਉਹ ਹਡਸਨ ਹੋਪ ਹੋਈ, ਉਹ ਵੈਨਕੂਵਰ ਤੋਂ ਕੋਈ 800-900 ਮੀਲ ਆ।
ਓਕੇ। ਹੂੰ
ਉੱਥੇ ਸਾਡਾ ਕੋਈ 35-40 ਟੀਚਰ ਸੀਗੇ, ਮੈਂ ਇਕੱਲਾ ਪੰਜਾਬੀ ਸੀਗਾ।
ਹੂੰ
ਮੈਨੂੰ ਉੱਥੇ ਪੰਜਾਬੀ ਬੋਲਣ ਦਾ ਕੋਈ ਮੌਕਾ ਨਹੀਂ ਮਿਲਿਆ। ਮੇਰੇ ਦਿਲ ਵਿੱਚ ਉੱਥੇ ਇਹ ਆਇਆ ਵੀ ਜੇ ਕਿਤੇ ਮੈਨੂੰ ਮਾੜਾ ਮੋਟਾ ਮੌਕਾ ਮਿਲੇ ਤਾਂ ਮੈਂ ਪੰਜਾਬੀ ਮਾਂ ਬੋਲੀ ਲਈ ਜ਼ਰੂਰ ਕੋਈ ਨਾ ਕੋਈ ਯੋਗਦਾਨ ਪਾਊਂਗਾ।
ਹੂੰ ਹੂੰ
ਸੋ ਫਿਰ ਜਦ ਮੈਂ ਇੱਥੇ ਆ ਗਿਆ 1990
ਵੈਂਕੂਵਰ ਆ ਗਏ।
ਵੈਨਕੂਵਰ ਆ ਗਿਆ, ਉਦੋਂ ਫਿਰ ਇੱਥੇ ਆ ਕੇ ਮੇਰਾ ਮੇਲ ਹੋ ਗਿਆ ਪਾਲ ਬਿਨਿੰਗ, ਸਾਧੂ ਬਿਨਿੰਗ ਹੋਣਾਂ ਨਾਲ, ਅਤੇ ਅਸੀਂ ਸਾਂਝੀ ਸੰਸਥਾ ਬਣਾਈ ਪੰਜਾਬੀ ਲੈਂਗੁਏਜ ਐਜੂਕੇਸ਼ਨ ਐਸੋਸੀਏਸ਼ਨ, ਪਲੀ BC ਜਿਹਨੂੰ ਕਹਿੰਦੇ ਆ, ਅਤੇ ਪਲੀ ਕੈਨੇਡਾ।
ਓਕੇ। ਹੂੰ ਕਾਫੀ ਫੇਮਸ ਹੈ, ਹਾਂ। ਹਾਂਜੀ ਹਾਂਜੀ। ਜੀ।
ਅਤੇ ਉਦੋਂ ਤੋਂ ਫਿਰ ਅਸੀਂ ਲੱਗੇ ਹੋਏ ਹਾਂ ਇਸ ਬਾਰੇ ਇੱਥੇ।
ਹੂੰ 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 ਹੂੰ। ਜਦੋਂ ਤੁਸੀਂ ਸੰਘਰਸ਼ ਸ਼ੁਰੂ ਕੀਤਾ, ਉਦੋਂ ਇੱਥੇ ਪੰਜਾਬੀ ਭਾਸ਼ਾ ਦਾ ਸਟੇਟਸ ਕੀ ਸੀ?
ਹਾਂਜੀ, ਸਟੇਟਸ ਉਸ ਵੇਲੇ ਕੋਈ ਨਹੀਂ ਸੀਗਾ।
ਓਕੇ।
ਹਾਂਜੀ, ਆਪਣੀ ਕਮਿਊਨਿਟੀ ਵੀ ਛੋਟੀ ਸੀਗੀ, ਕਿਉਂਕਿ ਪਹਿਲੇ ਜਿੱਦਾਂ ਸਾਲਾਂ ਵਿੱਚ ਆਪਣੀ ਕਮਿਊਨਿਟੀ ਕਾਫੀ, 1970s ਵਿੱਚ ਫਿਰ ਕਾਫੀ ਕਮਿਊਨਿਟੀ ਆਪਣੀ ਵਧਣ ਲੱਗ ਗਈ।
ਓਕੇ।
ਅਤੇ ਉਸ ਵੇਲੇ ਪੰਜ ਜ਼ਬਾਨਾਂ ਰੈਕਗਨਾਈਜ਼ ਸੀਗੀਆਂ ਸਕੂਲਾਂ ਵਿੱਚ ਵੀ, ਅਤੇ ਉਦੋਂ ਫਿਰ ਮੋਹ ਸਹੋਤਾ ਬਣ ਗਿਆ ਆਪਣਾ ਮਿਨਿਸਟਰ।
ਜੀ। ਓਕੇ।
ਮੋਹ ਨੇ ਫਿਰ ਪੰਜਾਬੀ ਵੀ ਇੰਟਰੋਡਿਊਸ ਕਰਾਈ ਉਦੋਂ
ਹੂੰ ਹੂੰ ਮੋਹ ਸਹੋਤਾ ਪਹਿਲੇ ਪੰਜਾਬੀ ਨੇ ਤੁਹਾਡੇ ਮੁਤਾਬਕ ਜਿਨ੍ਹਾਂ ਨੇ ਪੰਜਾਬੀ ਭਾਸ਼ਾ ਦਾ ਸੰਘਰਸ਼ ਛੇੜਿਆ ਤੇ ਉਹਦੇ।
ਗੌਰਮੈਂਟ ਲੈਵਲ 'ਤੇ।
ਓਕੇ।
1986 ਵਿੱਚ ਉਹ MLA ਬਣਿਆ।
ਜੀ।
ਉਹ ਆਪਣਾ ਪਹਿਲਾ ਪੰਜਾਬੀ MLA ਸੀਗਾ।
ਹੂੰ। ਇਹ ਸਰੀ ਤੋਂ ਬਣੇ ਸੀ?
ਨਹੀਂ, ਉੱਥੇ ਵੈਨਕੂਵਰ ਆਈਲੈਂਡ ਤੋਂ, ਵੈਨਕੂਵਰ ਆਈਲੈਂਡ, ਵਿਕਟੋਰੀਆ ਲਾਗੇ ਉਹਨਾਂ ਦਾ।
ਓਕੇ। ਓਕੇ। ਹੂੰ ਹੂੰ ਜੀ।
ਅਤੇ 1991 ਵਿੱਚ NDP ਦੀ ਗਵਰਨਮੈਂਟ ਬਣ ਗਈ ਤਾਂ ਮੋਹ ਸਹੋਤਾ ਫਿਰ ਮਿਨਿਸਟਰ ਬਣ ਗਿਆ।
ਹੂੰ। ਓਕੇ। ਓ।
ਉਦੋਂ ਫਿਰ ਅਸੀਂ ਮੋਹ ਸਹੋਤੇ ਨਾਲ ਕੀਤਾ ਇਕੱਠਿਆਂ ਨੇ ਕੰਮ, ਤਾਲਮੇਲ ਕੀਤਾ।
ਹੂੰ ਹੂੰ ਤਾਲਮੇਲ ਕੀਤਾ, ਹਾਂ। ਹੂੰ।
ਉਦੋਂ ਫਿਰ ਪੰਜਾਬੀ ਰੈਕਗਨਾਈਜ਼ ਹੋ ਗਈ ਵੀ ਸਕੂਲਾਂ ਵਿੱਚ ਪੰਜਾਬੀ ਵੀ as a second language recognized ਆ।
ਓਕੇ। ਹੂੰ ਹੂੰ
ਜਿਹੜਾ BC ਦਾ ਕਰਿਕੂਲਮ ਆ, ਉਹ ਇਵੇਂ ਆ ਕਿ ਚੌਥੇ ਪੰਜਵੀਂ ਜਮਾਤ ਤੋਂ ਅੱਠਵੀਂ ਜਮਾਤ ਤਾਈਂ ਸੈਕਿੰਡ ਲੈਂਗੁਏਜ ਜ਼ਰੂਰੀ ਆ।
ਹੂੰ ਜੀ।
ਉਦੋਂ ਪੰਜ ਜ਼ਬਾਨਾਂ ਸੀਗੀਆਂ, ਫਿਰ ਨਾਲ ਪੰਜਾਬੀ ਵੀ ਹੋ ਗਈ।
ਹੂੰ ਹੂੰ
ਫਿਰ ਪੰਜਾਬੀ ਵੀ ਕੰਪਲਸਰੀ ਬਣ ਗਈ ਸੈਕਿੰਡ ਲੈਂਗੁਏਜ।
ਹੂੰ
ਫਿਰ ਅਸੀਂ ਸਕੂਲਾਂ 'ਚ ਸੰਘਰਸ਼ ਸ਼ੁਰੂ ਕੀਤਾ ਔਰ ਸਕੂਲਾਂ 'ਚ ਪੰਜਾਬੀ ਲਵਾਉਣ ਲੱਗ ਪਏ।
ਓਕੇ। ਕਿੱਦਾਂ ਸੰਘਰਸ਼ ਕਿੱਦਾਂ ਦਾ ਕੀਤਾ?
ਸੰਘਰਸ਼ ਅਸੀਂ ਇਹ ਕੀਤਾ ਵੀ ਅਸੀਂ ਸਾਰਿਆਂ ਨਾਲੋਂ ਪਹਿਲਾਂ ਸਰੀ ਸਕੂਲ ਬੋਰਡ ਨੂੰ ਟਾਰਗੇਟ ਕੀਤਾ, ਕਿਉਂਕਿ ਗੁਰਦੁਆਰਿਆਂ ਵਿੱਚ ਤਾਂ ਪੰਜਾਬੀ ਚੱਲ ਰਹੀ ਸੀਗੀ, ਲੇਕਿਨ ਪਬਲਿਕ ਸਕੂਲ ਸਿਸਟਮ 'ਚ ਅਸੀਂ ਚਾਹੁੰਦੇ ਸੀਗੇ।
ਹੂੰ ਹੂੰ ਹੂੰ
ਜਦ ਅਸੀਂ ਸਰੀ ਸਕੂਲ ਡਿਸਟ੍ਰਿਕਟ ਨੂੰ ਅਪਰੋਚ ਕੀਤਾ ਤੇ ਉਹ ਕਹਿੰਦੇ ਵੀ ਤੁਸੀਂ ਪੈਸੇ ਦਿਓ ਤਾਂ ਅਸੀਂ ਲਾਵਾਂਗੇ।
ਹੂੰ
ਅਸੀਂ ਫਿਰ ਇਕੱਠੇ ਕਰਕੇ ਆਪਣੇ ਗੁਰਦੁਆਰਿਆਂ ਦੇ ਪ੍ਰਧਾਨ, ਹੋਰ ਸਾਰੇ ਕਮਿਊਨਿਟੀ ਦੇ ਨੁਮਾਇੰਦੇ ਲੈ ਕੇ, ਡੈਲੀਗੇਸ਼ਨ ਲੈ ਕੇ ਗਏ ਸਰੀ ਸਕੂਲ ਬੋਰਡ।
ਹੂੰ ਜੀ।
ਉਹਨਾਂ ਨੂੰ ਅਸੀਂ ਕਿਹਾ ਵੀ ਤੁਸੀਂ ਅੰਗਰੇਜ਼ੀ ਪੜ੍ਹਾਉਂਦੇ ਆ ਤੇ ਜਿਹੜੇ ਅੰਗਰੇਜ਼ੀ ਪੜ੍ਹਦੇ ਆ ਤਾਂ ਉਹਨਾਂ ਤੋਂ ਪੈਸੇ ਲੈਣੇ, ਹੋਰ ਸਬਜੈਕਟ ਪੜ੍ਹਾਉਣੇ ਪੈਸੇ ਲੈਣੇ।
ਹੂੰ ਹੂੰ
ਅਸੀਂ ਵੀ ਟੈਕਸ ਪੇਅਰ ਆ, ਪੰਜਾਬੀ ਰੈਕਗਨਾਈਜ਼ ਲੈਂਗੁਏਜ ਆ, so why don't you teach, offer Punjabi too?
ਕਮਾਲ ਹੈ।
ਉਹ ਮੰਨ ਗਏ।
ਹੂੰ
ਉਦੋਂ ਤੋਂ ਫਿਰ ਸਰੀ ਸਕੂਲ ਬੋਰਡ ਸਾਡਾ ਬਹੁਤ ਵੱਡਾ ਸਪੋਰਟਰ ਰਿਹਾ।
ਹੂੰ ਓਕੇ।
ਉਸ ਤੋਂ ਬਾਅਦ ਫਿਰ ਸਕੂਲਾਂ 'ਚ ਲਵਾਉਣ ਲੱਗ ਪਿਆ, ਯੂਨੀਵਰਸਿਟੀ ਲਵਾਉਣ ਲੱਗ ਪਿਆ।
ਹੂੰ ਹੂੰ
ਇਸ ਵੇਲੇ ਚੌਹਾਂ ਯੂਨੀਵਰਸਿਟੀ ਪੰਜਾਬੀ ਚੱਲਦੀ, ਸਰੀ ਸਕੂਲ ਬੋਰਡ ਸਰੀ ਸਕੂਲਾਂ 'ਚ ਚੱਲਦੀ ਆ, ਅਤੇ ਐਬਸਫੋਰਡ ਪੰਜ ਸਕੂਲ ਆ ਜਿੱਥੇ ਪੰਜਾਬੀ ਚੱਲ ਰਹੀ ਆ, ਨਿਊ ਵੈਸਟ ਵਿੱਚ ਚੱਲ ਰਹੀ ਆ।
ਜੀ। ਹੂੰ ਹੂੰ
ਸੋ ਇਸ ਤਰ੍ਹਾਂ ਹੋਰ ਕਾਫੀ ਥਾਵਾਂ ਜਿੱਥੇ ਪੰਜਾਬੀ।
ਪਰ ਸੰਘੇੜਾ ਸਾਹਿਬ, ਮੈਂ ਤੇ ਜਦੋਂ ਕੈਨੇਡਾ ਆਉਂਦਾ ਮੈਨੂੰ ਭੁਲਾਵਾ ਜਿਹਾ ਪੈਂਦਾ, ਮੈਨੂੰ ਇੱਦਾਂ ਲੱਗਦਾ ਵੀ ਮੈਂ ਅਸਲ Punjab 'ਚ ਆ ਗਿਆ।
ਬਿਲਕੁਲ।
ਵੈਂਕੂਵਰ ਏਅਰਪੋਰਟ ਤੋਂ ਉਤਰੋ, ਤੁਹਾਨੂੰ ਪੰਜਾਬੀ 'ਚ ਲਿਖਿਆ ਮਿਲਿਆ, ਜੀ ਆਇਆਂ ਸਵਾਗਤ ਮਿਲਦਾ।
ਹਾਂਜੀ
ਤੁਸੀਂ ATM 'ਚੋਂ ਪੈਸੇ ਕਢਾਉਣੇ ਹੋਣ, ਹਾਲੇ Punjab 'ਚ ਤੇ ਹੋਇਆ ਨਹੀਂ, ਉਹ ਤੁਹਾਨੂੰ ਆਪਸ਼ਨ ਦਿੰਦੇ ਆ ਵੀ ਕਿਹੜੀ ਭਾਸ਼ਾ ਵਿੱਚ ਤੁਸੀਂ ਆਪਰੇਟ ਕਰਨਾ ਆ, ਔਰ ਪੰਜਾਬੀ ਭਾਸ਼ਾ ਵੀ ਉਹਦੇ 'ਚ ਹੈ।
ਹਾਂਜੀ, ਬਿਲਕੁਲ।
ਤੁਸੀਂ ਕਿਸੇ ਬੈਂਕ 'ਚ ਦਫ਼ਤਰ 'ਚ ਜਾਂਦੇ ਜੇ, ਉੱਥੇ ਵੀ ਤੁਹਾਡੀ ਗੱਲ ਪੰਜਾਬੀ 'ਚ ਹੁੰਦੀ ਹੈ। ਔਰ ਮੈਂ ਇੱਕ ਸਟੋਰ 'ਚ ਗਿਆ ਇੱਥੇ, ਉੱਥੇ ਪੀਪੇ ਵਾਲੇ ਬਿਸਕੁਟ, ਝਾਵਾਂ, ਦੇਸੀ ਘਿਓ, ਜੀਰੇ ਦੇ ਬਿਸਕੁਟ, ਸਭ ਪੈਕਟਾਂ ਤੇ ਪੰਜਾਬੀ 'ਚ ਲਿਖਿਆ ਸੀ।
ਅੱਛਾ।
ਪੰਜਾਬ 'ਚ ਵੀ ਨਹੀਂ ਇੱਦਾਂ ਤੇ ਲਿਖਿਆ ਹੁੰਦਾ।
ਕਿਉਂਕਿ ਜਿਹੜੀ ਸਾਰਿਆਂ ਨਾਲੋਂ ਵੱਡੀ ਹੈਲਪ ਸਾਡੀ ਹੋਈ ਆ, ਆਪਣੀ ਪੰਜਾਬੀ ਕਮਿਊਨਿਟੀ ਕਾਫੀ ਵੱਧ ਗਈ, ਕਿਉਂਕਿ ਕੰਜ਼ਿਊਮਰ ਬੇਸ ਬਹੁਤ ਵੱਡਾ। ਇਸ ਕਰਕੇ ਹੁਣ ਗੋਰੇ ਵੀ ਆ ਜਿਹੜੇ, ਉਹ ਵੀ ਕੇਟਰ ਕਰਦੇ ਆ ਪੰਜਾਬੀਆਂ ਨੂੰ। ਸੋ ਉਹਦਾ ਬਹੁਤ ਫਰਕ ਪਿਆ। ਨਾਲ ਦੀ ਨਾਲ ਅਸੀਂ ਪੁਸ਼ ਕਰ ਰਹੇ ਹਾਂ, ਕਿਉਂਕਿ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਸਾਧੂ ਬਿਨਿੰਗ ਤਾਂ ਅਸੀਂ ਐਵਰੀ 6 ਮੰਥਸ ਆਲਮੋਸਟ ਉਹਨਾਂ ਨਾਲ ਮੀਟਿੰਗ ਕਰਦੇ ਹਾਂ। ਬਈ ਏਅਰਪੋਰਟ ਅਥਾਰਟੀ ਨਾਲ ਵੀ ਸਾਈਨਾਂ ਆਹ ਚਾਹੀਦੀਆਂ।
ਏਅਰਪੋਰਟ ਅਥਾਰਟੀ ਨਾਲ।
ਬਾਕੀ ਬੈਂਕਾਂ, ਕ੍ਰੈਡਿਟ ਯੂਨੀਅਨਾਂ, ਉਹਨਾਂ ਨਾਲ ਵੀ ਸੰਪਰਕ ਕਰਦੇ ਹਾਂ।
ਇੱਕ ਹੋਰ ਜੇ ਸੰਘੇੜਾ ਸਾਹਿਬ, ਉਹ ਵੀ ਤੁਹਾਡਾ ਹੀ ਉਦਮ ਹੋਊਗਾ। ਮੈਨੂੰ ਯਾਦ ਹੈ ਜਦੋਂ ਅਸੀਂ ਵੈਂਕੂਵਰ ਏਅਰਪੋਰਟ ਤੇ ਉਤਰੇ ਤੇ ਉੱਥੇ ਫਿਰ ਇਮੀਗ੍ਰੇਸ਼ਨ ਲਈ ਸਟੈਂਪ ਜਦੋਂ ਲੱਗਦੀ, ਉਸ ਤੋਂ ਪਹਿਲਾਂ ਤੁਸੀਂ ਆਪਣਾ ਪਾਸਪੋਰਟ ਸਕੈਨ ਕਰਨਾ ਹੁੰਦਾ ਤੇ ਫਾਰਮ ਭਰਨਾ ਹੁੰਦਾ ਇੱਕ, ਉੱਥੇ ਇੰਸਟਰੂਮੈਂਟ ਲੱਗੇ ਨੇ, ਉਹਦੇ 'ਚ ਆਪਸ਼ਨ ਹੈ ਪੰਜਾਬੀ ਦੇ ਨਾਲ ਕਈ ਭਾਸ਼ਾਵਾਂ ਦੀ ਆਪਸ਼ਨ ਹੈਗੀ ਉਹਦੇ 'ਚ।
ਇੱਕ ਹੋਰ ਆਪਸ਼ਨ ਆ, ਜਦੋਂ ਤੁਸੀਂ ਉਤਰਦੇ ਆ, ਜੇ ਤੁਹਾਨੂੰ ਇੰਗਲਿਸ਼ ਬਿਲਕੁਲ ਨਹੀਂ ਆਉਂਦੀ, ਸਿਰਫ ਪੰਜਾਬੀ ਕਹੋ, ਤਾਂ ਉਹਨੇ ਜਿਹੜੇ ਵੈਨਕੂਵਰ ਅਫੀਸ਼ੀਅਲਸ ਆ, ਉਹਨੇ ਤੁਹਾਨੂੰ ਪੰਜਾਬੀ ਵਰਕਰ ਨਾਲ ਕਨੈਕਟ ਕਰ ਦੇਣਾ, ਜਿਹਦੇ ਵਿੱਚ ਈਵਨ ਫਾਰਮ ਵੀ ਸਾਰੇ ਪੰਜਾਬੀ 'ਚ ਆ। ਉਹ ਜਿਹੜਾ ਤੁਸੀਂ ਕਰਦੇ ਆਪਾਂ ਜਦ ਆਉਂਦੇ ਨਾ ਇੰਟਰਨੈਸ਼ਨਲ ਫਲਾਈਟ ਤੋਂ, ਆਪਾਂ ਨੂੰ ਭਰਨਾ ਪੈਂਦਾ ਨਾ, ਕੰਪਿਊਟਰ ਤੇ ਵੀ ਪੰਜਾਬੀ ਆ।
ਹਾਂ ਹਾਂ ਮੈਂ ਉਹਦੀ ਗੱਲ ਹੀ ਕਰ ਰਿਹਾ ਸੀ।
ਉਹ ਵੀ ਤੁਸੀਂ ਉਹ ਸੋ ਉਹ ਵੀ ਅਸੀਂ ਕੋਸ਼ਿਸ਼ ਕਰਕੇ ਕੀਤੀ।
ਔਰ ਜਦੋਂ ਕੋਈ ਇਮੀਗ੍ਰੇਸ਼ਨ ਅਫਸਰ ਕੋਈ ਸਵਾਲ ਜਵਾਬ ਕਰਦਾ, ਤੁਸੀਂ ਠੀਕ ਕਹਿ ਰਹੇ ਜੇ, ਮੈਨੂੰ ਵੀ ਯਾਦ ਹੈ ਇੱਕ ਵਾਰੀ ਸਾਡੇ ਤੇ ਵੀ ਸਵਾਲ ਜਵਾਬ ਕਰ ਰਿਹਾ ਸੀ ਤੇ ਉੱਥੇ ਉਹਨਾਂ ਨੇ ਦੇਖਿਆ ਵੀ ਇਹ ਪੰਜਾਬੀ ਨੇ, ਤੇ ਉੱਥੇ ਪੰਜਾਬੀ ਦੇ ਤੁਹਾਡੇ ਵਰਗੇ ਸੱਜਣ ਵੀ ਸੀ, ਉਹ ਉਹਨਾਂ ਨੂੰ ਕਨਵੇ ਕਰਦੇ ਸੀ ਵੀ ਇਹ ਕੀ ਕਹਿਣਾ ਚਾਹੁੰਦਾ।
ਬਿਲਕੁਲ, ਐਗਜ਼ੈਕਟਲੀ। ਉਹ ਅਸੀਂ ਕਾਫੀ ਉਹਦੀ ਕੀਤੀ ਹੈ, ਹਾਲੇ ਵੀ ਕਰ ਰਹੇ ਹਾਂ। ਤੇ ਉਹ ਜਿੱਦਾਂ ਉਹ ਵੀ ਸਾਡੇ ਨਾਲ ਕਾਫੀ ਸਹਿਯੋਗ ਦੇ ਰਹੇ। ਤੇ ਹੁਣ ਦੂਜੀ ਬੈਂਕਾਂ, ਕ੍ਰੈਡਿਟ ਯੂਨੀਅਨ ਦੀ ਗੱਲ ਕਰਦੇ ਹੋ ਤੁਸੀਂ, ਸਾਨੂੰ ਫੋਨ ਆਏ ਕੈਨੇਡਾ ਬਲੱਡ ਸਰਵਿਸ ਦੇ ਆਪਣੀ ਕਮਿਊਨਿਟੀ ਵੱਲੋਂ। ਉਹ ਕਹਿੰਦੇ ਵੀ ਅਸੀਂ ਬਲੱਡ ਦਿੰਦੇ ਹਾਂ ਜ਼ਿਆਦਾ, ਉੱਥੇ ਪੰਜਾਬੀ 'ਚ ਕੁਛ ਨਹੀਂ। ਮੈਂ ਕੈਨੇਡਾ ਬਲੱਡ ਸਰਵਿਸ ਨੂੰ ਅਪਰੋਚ ਕੀਤਾ। ਉਹਨਾਂ ਨੂੰ ਕਿਹਾ ਵੀ ਦੇਖੋ, ਸਾਡੇ ਪੰਜਾਬੀ ਵੀ ਬਲੱਡ ਦੇਣਾ ਚਾਹੁੰਦੇ, ਦੇ ਵੀ ਰਹੇ, ਬਹੁਤ ਦੇ ਰਹੇ ਆ, ਲੇਕਿਨ ਤੁਹਾਡੀਆਂ ਸਰਵਿਸ ਜਿਹੜੀਆਂ ਪੰਜਾਬੀ 'ਚ ਵੀ ਹੋਣ। ਉਹ ਮੰਨ ਗਏ। ਸੋ ਹੁਣ ਉਹਨੇ ਉਹ ਵੀ ਇੰਪਲੀਮੈਂਟ ਕਰ ਦੇਣਾ ਵੀ ਪੰਜਾਬੀ 'ਚ ਸਭ ਕੁਝ ਹੋਊਗਾ। ਸੋ ਜਿੱਦਾਂ ਸਾਨੂੰ ਜਿੱਦਾਂ ਵੀ ਕੋਈ ਅਪਰੋਚ ਕਰਦਾ, ਅਸੀਂ ਫੋਲੋ ਅਪ ਕਰਦੇ ਹਾਂ। ਸੋ ਇਸ ਕਰਕੇ ਸਾਨੂੰ ਬਹੁਤ ਮਾਣ ਆ। ਔਰ ਪੰਜਾਬੀ, ਤਰਲੋਚਨ ਸਿੰਘ ਜੀ, ਇਸ ਵੇਲੇ ਕੈਨੇਡਾ ਵਿੱਚ ਤੀਜੀ ਸਭ ਤੋਂ ਵੱਧ ਬੋਲੀ ਜਾਣ ਵਾਲੀ ਭਾਸ਼ਾ ਆ।
ਪਹਿਲੀ ਕਿਹੜੀ ਹੈ?
ਪਹਿਲੀ ਹੈਗੀ ਆ ਇੰਗਲਿਸ਼, ਨੰਬਰ 2 ਫ੍ਰੈਂਚ, ਨੰਬਰ 3 ਪੰਜਾਬੀ।
ਕਮਾਲ ਹੈ।
ਸੋ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਇਸ ਕਰਕੇ ਅਸੀਂ ਪ੍ਰੋਵਿੰਸ਼ੀਅਲ ਗਵਰਨਮੈਂਟ, ਫੈਡਰਲ ਗਵਰਨਮੈਂਟ ਸਾਰਿਆਂ ਨੂੰ ਕਹਿੰਦੇ ਆ ਵੀ ਪੰਜਾਬੀ 'ਚ ਵੀ ਸਰਵਿਸਿਜ਼ ਦਿਓ, ਔਰ ਦੇ ਵੀ ਰਹੇ ਆ, ਔਰ ਲੋਕਲ ਲੈਵਲ ਤੇ ਵੀ, ਨੈਸ਼ਨਲ ਲੈਵਲ ਤੇ ਵੀ, ਤੇ ਉਹ ਲਿਸਨ ਕਰਦੇ ਸਨ। ਜਿੱਦਾਂ ਵੀ ਜੇ ਜਿਹੜੀ ਵੀ ਚੀਜ਼ ਸਾਡੇ ਧਿਆਨ 'ਚ ਆਉਂਦੀ ਆ, ਅਸੀਂ ਹਮੇਸ਼ਾ ਫੋਲੋ ਅਪ ਕਰਦੇ ਹਾਂ।
ਇੱਕ ਸੰਘੇੜਾ ਸਾਹਿਬ, ਮੈਂ ਤੁਹਾਡੇ ਗੁਰਦੁਆਰਾ ਸਾਹਿਬ 'ਚ ਦੇਖਿਆ, ਸਾਹਮਣੇ ਸਾਈਨ ਬੋਰਡ ਲੱਗਾ, ਉਹਦੇ ਤੇ ਤੁਸੀਂ ਲਿਖਿਆ ਵੀ ਗੁਰਦੁਆਰਾ ਸਾਹਿਬ 'ਚ ਪੰਜਾਬੀ ਵੀ ਪੜ੍ਹਾਈ ਜਾਂਦੀ ਹੈ।
ਹਾਂਜੀ, ਪੰਜਾਬੀ ਸਕੂਲ ਸਾਡਾ ਪਿੱਛੇ ਹੈ। ਉਹ ਦੋ, ਇੱਕ ਪੰਜਾਬੀ ਸਕੂਲ ਹੈ, ਇੱਕ ਯੋਗਾ ਸੈਂਟਰ ਹੈ।
ਤੇ ਹਰ ਸੰਡੇ ਪੰਜਾਬੀ ਦੀਆਂ ਕਲਾਸਾਂ ਲਾਉਂਦੇ ਹਾਂ,
ਓਕੇ।
ਕਿਉਂਕਿ ਗੁਰਦੁਆਰਾ ਤਾਂ ਚੱਲ ਰਹੀਆਂ, ਪ੍ਰਾਈਵੇਟ ਆਪਣੇ ਪਬਲਿਕ ਸਕੂਲਾਂ ਵਿੱਚ ਵੀ ਚੱਲ ਰਹੀਆਂ, ਤੇ ਅਸੀਂ ਵੀ ਚਾਹੁੰਦੇ ਹਾਂ ਇੱਕ ਰਹਿਣੀ ਥੋੜ੍ਹੇ ਜਿਹੇ ਵੇਟ ਕਰ ਲਓ। ਤੇ
ਗੁਰਦੁਆਰਾ ਸਾਹਿਬ 'ਚ ਤੁਸੀਂ ਕਿਵੇਂ ਫਿਰ ਪੰਜਾਬੀ ਪੜ੍ਹਾਉਂਦੇ ਜੇ ਬੱਚਿਆਂ ਨੂੰ?
ਪੰਜਾਬੀ ਸਾਡੇ ਰੈਗੂਲਰ ਟੀਚਰ ਰੱਖੀ ਹੋਈ ਆ।
ਅੱਛਾ ਜੀ।
ਤੇ ਜਿੱਦਾਂ
ਇਹ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਟੀਚਰ ਰੱਖੇ, ਉਹ ਪੇ ਕਰਦੇ?
ਹਾਂਜੀ। ਹਾਂਜੀ, ਅਸੀਂ ਗੁਰਦੁਆਰੇ ਵੱਲੋਂ ਰਨ ਕਰਦੇ ਹਾਂ, ਕਿਉਂਕਿ ਸਾਨੂੰ ਜਦ ਪੇਰੈਂਟਸ ਨੇ ਅਪਰੋਚ ਕੀਤਾ, ਖਾਸ ਕਰ ਜਿਹੜੀ ਥਰਡ ਜਨਰੇਸ਼ਨ ਆ, ਉਹ ਜਿਹੜੀ ਸੈਕੰਡ ਜਨਰੇਸ਼ਨ ਹੈ ਬੱਚੇ, ਉਹ ਕਹਿੰਦੇ ਵੀ ਅਸੀਂ ਤਾਂ ਮਿਸ ਕਰ ਗਏ, ਅਸੀਂ ਚਾਹੁੰਦੇ ਵੀ ਸਾਡੇ ਬੱਚੇ ਕਨੈਕਟ ਹੋਣ ਪੰਜਾਬੀ ਨਾਲ।
ਹੂੰ ਹੂੰ ਜੀ। ਜੀ। ਓਕੇ।
ਇਸ ਕਰਕੇ ਅਸੀਂ ਪੰਜਾਬੀ ਸਕੂਲ ਇੱਥੇ ਸਟਾਰਟ ਕਰਤਾ।
ਓਕੇ।
ਔਰ ਅਸੀਂ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਕਈ ਪ੍ਰਾਈਵੇਟ ਟਿਊਟਰ ਵੀ ਕਰਦੇ ਆ, ਕਰ ਰਹੇ ਆ।
ਓਕੇ।
ਸਾਨੂੰ ਫੋਨ ਆਉਂਦੇ ਆ ਵੀ ਮੈਂ ਚਾਹੁੰਦਾ ਆਪਣੇ ਬੱਚਿਆਂ ਨੂੰ ਵੀ ਟਿਊਟਰਿੰਗ ਪੰਜਾਬੀ ਦੀ, ਤਾਂ ਕਿ ਪੰਜਾਬੀ ਸੋਹਣਾ ਬੋਲ ਸਕਣ, ਸਮਝ ਸਕਣ। ਸੋ ਉਹ ਵੀ ਕਾਫੀ ਕਰ ਰਹੇ।
ਨਹੀਂ, ਪਰ ਸੰਘੇੜਾ ਸਾਹਿਬ, ਜਿਹੜੇ ਇੱਥੋਂ ਦੇ ਬੋਰਨ ਬੱਚੇ ਨੇ ਪੰਜਾਬੀ ਪਰਿਵਾਰਾਂ ਦੇ, ਉਹ ਪੰਜਾਬੀ ਪੜ੍ਹਨ ਨੂੰ ਤਰਜੀਹ ਦਿੰਦੇ?
ਹਾਂਜੀ। ਹਾਂਜੀ, ਬਿਲਕੁਲ, ਕਿਉਂਕਿ ਹੁਣ ਜਿਹੜੀ ਸਾਰਿਆਂ ਨਾਲੋਂ ਵੱਡਾ ਫਰਕ ਪੈ ਰਿਹਾ, ਕਿਉਂਕਿ ਪੰਜਾਬੀ ਇੱਕ ਬਹੁਤ ਵੱਡਾ ਐਸੈਟ ਬਣ ਗਈ ਆ ਕੈਨੇਡਾ 'ਚ, ਕਿਉਂਕਿ ਜੌਬਸ ਲੈਣੀਆਂ, ਸਾਨੂੰ ਕਈਆਂ ਦੇ ਫੋਨ ਆਉਂਦੇ ਨੌਜਵਾਨਾਂ ਦੇ, ਅੰਕਲ ਮੈਨੂੰ ਫੋਨ ਜੌਬ ਮਿਲ ਗਈ ਕਿਉਂਕਿ ਮੈਨੂੰ ਪੰਜਾਬੀ ਆਉਂਦੀ ਆ।
ਓਕੇ। ਕੈਨੇਡਾ ਦੀ? ਓਕੇ। ਪੰਜਾਬੀ ਭਾਸ਼ਾ ਜਿਹੜੀ ਹੈ ਰੁਜ਼ਗਾਰ ਦਾ ਸਾਧਨ ਬਣ ਗਈ ਕੈਨੇਡਾ 'ਚ।
ਉਹ ਰੁਜ਼ਗਾਰ, ਹਾਂ। ਅਸੀਂ ਪੰਜਾਬੀ ਜਦ ਪ੍ਰਮੋਟ ਕਰਦੇ ਹਾਂ ਹੁਣ ਰੇਡੀਓ ਟੀਵੀ 'ਤੇ ਜਦ ਜਾਂਦੇ ਹਾਂ, ਪੇਰੈਂਟਸ ਨੂੰ ਅਸੀਂ ਇਹੀ ਦੱਸਦੇ ਹਾਂ ਵੀ ਇਸ ਵੇਲੇ ਪੰਜਾਬੀ ਆਪਣੀ ਰੁਜ਼ਗਾਰ ਦੀ ਭਾਸ਼ਾ ਬਣੀ ਹੋਈ ਆ, ਇਸ ਕਰਕੇ ਬੱਚਿਆਂ ਨੂੰ ਨਾਲ ਜੋੜੋ ਪੰਜਾਬੀ ਦੇ, ਬਹੁਤ ਵੱਡਾ ਐਸੈਟ ਆ।
ਜੀ। ਓਕੇ। ਓਕੇ। ਮੈਨੂੰ ਸੰਘੇੜਾ ਸਾਹਿਬ ਯਾਦ ਆ ਰਿਹਾ ਚੰਡੀਗੜ੍ਹ ਤੁਹਾਡੀਆਂ ਗੱਲਾਂ ਸੁਣ ਕੇ, ਤੁਸੀਂ ਕਿਹਾ ਮੈਂ 1966 'ਚ ਇਹ ਮੂਵਮੈਂਟ ਨੂੰ ਸ਼ੁਰੂ ਕੀਤਾ ਔਰ 1 ਨਵੰਬਰ 1966 ਨੂੰ ਪੰਜਾਬੀਆਂ ਦੀ ਰਾਜਧਾਨੀ ਚੰਡੀਗੜ੍ਹ ਦੀ ਸਰਕਾਰੀ ਭਾਸ਼ਾ ਜਿਹੜੀ ਹੈ ਉਹ ਅੰਗਰੇਜ਼ੀ ਥੋਪ ਦਿੱਤੀ ਸੀ, ਔਰ ਅੱਜ ਵੀ ਅੰਗਰੇਜ਼ੀ ਹੈ।
ਹਾਂਜੀ। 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 ਹਾਂਜੀ।
ਔਰ ਚੰਡੀਗੜ੍ਹ ਦੇ ਜਿਹੜੇ ਪੰਜਾਬੀ ਹਿਤੈਸ਼ੀ ਨੇ ਅੱਜ ਵੀ ਸੜਕਾਂ ਤੇ ਨਾਅਰੇ ਮਾਰ ਰਹੇ ਆ ਵੀ ਚੰਡੀਗੜ੍ਹ ਜਿਹੜੀ ਪੰਜਾਬ ਦੀ ਰਾਜਧਾਨੀ ਹੈ, ਉੱਥੋਂ ਦੀ ਸਰਕਾਰੀ ਭਾਸ਼ਾ ਪੰਜਾਬੀਆਂ ਦੀ ਮਾਂ ਬੋਲੀ ਪੰਜਾਬੀ ਕੀਤੀ ਜਾਵੇ।
ਅੰਗਰੇਜ਼ੀ ਆ। ਹਾਂਜੀ। ਹਾਂਜੀ।
ਮਤਲਬ ਕਿੰਨਾ ਕੌੜਾ ਇਤਫਾਕ ਹੈ ਵੀ ਤੁਸੀਂ 66 'ਚ ਸੰਘਰਸ਼ ਕਰਕੇ ਕੈਨੇਡਾ ਵਰਗੇ ਕੰਟਰੀ 'ਚ ਪੰਜਾਬੀ ਭਾਸ਼ਾ ਨੂੰ ਮਾਨਤਾ ਦਵਾਤੀ, ਪਰ ਹਾਲੇ ਪੰਜਾਬੀਆਂ ਦੀ ਰਾਜਧਾਨੀ ਦੀ ਸਰਕਾਰੀ ਭਾਸ਼ਾ ਅੰਗਰੇਜ਼ੀ ਹੈ।
ਹਾਂਜੀ, ਬਿਲਕੁਲ। ਉਹ ਬਹੁਤ ਦੁੱਖ ਵਾਲੀ ਗੱਲ ਹੈ।
ਹੂੰ ਹੂੰ
ਮੈਂ ਤੁਹਾਨੂੰ ਦੱਸਦਾ, ਅਸੀਂ ਇੱਕ ਸਾਡਾ ਮੈਂਬਰ ਸੀਗਾ, ਉਹਨੇ ਇੱਥੇ ਰਿਸਰਚ ਕੀਤੀ, ਸਰੀ ਵਿੱਚ ਆਪਣੇ ਜਲੰਧਰ ਔਰ ਲੁਧਿਆਣੇ ਨਾਲੋਂ ਜ਼ਿਆਦਾ ਪੰਜਾਬੀ ਸਾਈਨ ਆਇਆ।
ਜੀ। ਜੀ। ਕਿਆ ਬਾਤ।
ਹੁਣ ਭਗਵੰਤ ਮਾਨ ਕਹਿੰਦਾ ਨਾ ਵੀ ਪੰਜਾਬੀ ਸਾਈਨਾਂ ਲਾਓ, ਤੁਸੀਂ ਵੀ ਦੇਖੀਆਂ ਹੋਣੀਆਂ।
ਮੈਂ ਗੁਰਦੁਆਰਾ ਸਾਹਿਬ 'ਚ ਦੇਖ ਰਿਹਾ, ਗੁਰਦੁਆਰਾ ਸਾਹਿਬ 'ਚ ਸਾਈਨ ਸਾਰੇ ਪੰਜਾਬੀ 'ਚ ਲੱਗੇ ਨੇ।
ਹਾਂ, ਪੰਜਾਬੀ, ਬਿਲਕੁਲ ਜੀ। ਹੋਰ ਤਾਂ ਹੋਰ ਤੁਹਾਨੂੰ ਇੱਕ ਹੋਰ ਮੈਂ ਐਗਜ਼ਾਮਪਲ ਦੱਸਦਾ।
ਹੂੰ ਹੂੰ
ਜਿੱਦਾਂ ਅਸੀਂ ਇੱਥੇ ਗੁਰਦੁਆਰੇ ਵੱਲੋਂ ਹਸਪੀਟਲ ਨੇ ਮੈਨੂੰ ਅਪਰੋਚ ਕੀਤਾ, ਕਹਿੰਦੇ ਵੀ ਸਾਨੂੰ ਫੰਡ ਰੇਜ਼ ਕਰੋ ਕੁਛ।
ਹੂੰ ਜੀ। ਹੂੰ
ਅਸੀਂ ਤਰਲੋਚਨ ਸਿੰਘ ਜੀ $50,000 ਰੇਜ਼ ਕੀਤਾ।
ਓਕੇ।
ਜਦ ਚੈੱਕ ਦੇਣ ਲੱਗੇ ਤਾਂ ਮੈਂ ਉਹਨਾਂ ਨੂੰ ਕਿਹਾ CEO ਆਪਣੀ ਹਸਪੀਟਲ ਦੀ, ਮੈਂ ਕਿਹਾ ਵੀ ਅਸੀਂ ਇੰਨਾ ਪੈਸਾ ਤੁਹਾਡੇ ਲਈ ਰੇਜ਼ ਕੀਤਾ, ਹੁਣ ਸਾਡੇ ਲਈ ਵੀ ਕੁਛ।
ਹੂੰ
ਕਹਿੰਦੇ ਦੱਸੋ। ਮੈਂ ਕਿਹਾ ਪੰਜਾਬੀ ਸਾਈਨਾਂ ਲਾ ਦਿਓ।
ਅੱਛਾ ਜੀ।
ਹੁਣ ਤੁਸੀਂ ਦੇਖੋਗੇ ਰਿਚਮੰਡ ਹਸਪੀਟਲ ਸਾਰੇ ਪੰਜਾਬੀ ਸਾਈਨਾਂ ਲੱਗੇ।
ਹੂੰ ਹੂੰ। ਵਾਹ।
ਵੈਨਕੂਵਰ ਜਨਰਲ ਹਸਪੀਟਲ ਪੰਜਾਬੀ ਸਾਈਨਾਂ, ਸਰੀ ਹਸਪੀਟਲ ਪੰਜਾਬੀ ਸਾਈਨਾਂ।
ਹੂੰ ਹੂੰ। ਹੂੰ ਹੂੰ।
ਸੋ ਇੱਦਾਂ ਕੋਸ਼ਿਸ਼ ਕਰਨ ਵਾਲੇ, ਸੋ ਸਾਨੂੰ ਬੜੀ ਖੁਸ਼ੀ ਆ ਕਿਉਂਕਿ ਉਹ ਰਿਸੈਪਟਿਵ ਹੈ, ਜਾਣਦੇ ਆ ਵੀ ਜੇ ਤੁਸੀਂ ਸਾਡੇ ਲਈ ਇਹ ਕੀਤਾ, ਅਸੀਂ ਵੀ ਤੁਹਾਡੇ ਲਈ ਕਰਦੇ ਹਾਂ।
ਓਕੇ। ਹੂੰ ਹੂੰ। ਹੂੰ ਹੂੰ। ਹੂੰ। ਓਕੇ।
ਸਾਨੂੰ ਜਾਂਦੇ ਜਦ ਹਸਪੀਟਲ ਇੱਥੇ ਰਿਚਮੰਡ, ਬਹੁਤ ਮੈਨੂੰ ਖੁਸ਼ੀ ਹੁੰਦੀ ਹੈ ਵੀ ਅਸੀਂ ਹਿੰਮਤ ਕੀਤੀ ਤਾਂ ਦੇਖ ਲਓ।
ਹੂੰ ਹੂੰ। ਇੱਕ ਹੋਰ ਸੰਘੇੜਾ ਸਾਹਿਬ, ਮੈਂ ਲਾਸਟ ਟਾਈਮ ਆਇਆ ਸੀ, ਇੰਟਰਵਿਊ ਕੀਤੀ ਸੀ, ਸ਼ਾਇਦ ਪ੍ਰਿਤਪਾਲ ਗਿੱਲ ਉਹਨਾਂ ਦੀ ਕੀਤੀ ਸੀ, ਜਿਹੜੇ ਰਾਈਟਰ ਨੇ।
ਹਾਂ ਹਾਂ।
ਉਹਨਾਂ ਨੇ ਕਿਹਾ ਵੀ ਜਿਹੜੇ ਸਟੂਡੈਂਟ Punjab ਚੋਂ ਆਉਂਦੇ ਨੇ, ਉਹਨਾਂ ਦਾ ਸਾਨੂੰ ਇੱਕ ਬੈਨੀਫਿਟ ਬਹੁਤ ਵੱਡਾ ਇਹ ਹੋਇਆ ਵੀ ਉਹ ਜਦੋਂ ਕਾਲਜਾਂ 'ਚ ਪੜ੍ਹਦੇ ਨੇ, ਕੈਨੇਡਾ ਦੇ ਕਾਲਜਾਂ 'ਚ, ਤੇ ਜਿਹੜੇ ਸਾਡੇ ਪੰਜਾਬੀ ਬੱਚੇ ਇੱਥੋਂ ਦੇ ਬੋਰਨ ਨੇ, ਉਹ ਕਾਲਜਾਂ 'ਚ ਪੜ੍ਹਦੇ ਨੇ, ਤੇ ਫਿਰ ਉਹ Punjab 'ਚੋਂ ਆਏ ਜਿਹੜੇ ਸਟੂਡੈਂਟ ਆ, ਉਹਨਾਂ ਕਰਕੇ ਉਹਨਾਂ ਦੀ ਪੰਜਾਬੀ ਭਾਸ਼ਾ ਜਿਹੜੀ ਹੈ ਉਹ ਬਿਹਤਰ ਹੋ ਰਹੀ ਹੈ, ਉਹ ਪੰਜਾਬੀ ਭਾਸ਼ਾ ਵਾਲੇ ਪਾਸੇ ਤੁਰਦੇ ਨੇ, ਬੋਲਦੇ ਨੇ।
ਹਾਂਜੀ। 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 ਬਹੁਤ ਨਹੀਂ, ਬਹੁਤ ਫਰਕ ਪੈ ਰਿਹਾ, ਕਿਉਂਕਿ ਉਹ ਸਟੂਡੈਂਟਸ ਦਾ ਬਹੁਤ ਫਰਕ ਹੈ, ਕਿਉਂਕਿ ਉੱਥੋਂ ਉਹਨਾਂ ਨੂੰ ਤਾਂ ਪੰਜਾਬੀ ਮਾਂ ਬੋਲੀ ਆ, ਇੱਥੇ ਬੱਚਿਆਂ ਦੀ ਜਿੱਦਾਂ ਸੈਕਿੰਡ ਲੈਂਗੁਏਜ ਆ ਕਿਸਮ ਦੀ, ਇਸ ਕਰਕੇ ਉਹਦਾ ਬਹੁਤ ਬਹੁਤ ਫਰਕ ਪੈ ਰਿਹਾ।
ਹੂੰ। ਜੀ। ਹਾਂ। ਹੂੰ ਹੂੰ। ਹੂੰ
ਉਹਨਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆ, ਉਹਨਾਂ ਦੀ ਵੀ ਬਹੁਤ ਵੱਡੀ ਦੇਣ ਆ।
ਹੂੰ। ਓਕੇ।
ਤੇ ਦੂਸਰੇ ਤੁਸੀਂ ਇਹ ਦੇਖਿਆ ਹੋਊਗਾ, ਇੱਥੇ ਜਾਓ ਤੁਸੀਂ ਵਾਲਮਾਰਟ ਜਾਂ ਹੋਰ ਜਿਹੜੇ ਆਪਣੇ ਸਟੋਰ ਆ ਜਾਂ ਫਾਸਟ ਫੂਡ ਆਊਟਲੈਟਸ ਆ, ਆਪਣੇ ਬੱਚੇ ਕੰਮ ਕਰਦੇ ਆ, ਪੰਜਾਬੀ ਆ, ਆਪਣੇ ਬੱਚੇ ਮੋਸਟਲੀ, ਔਰ ਪੰਜਾਬੀਆਂ ਨੂੰ ਕੇਟਰ ਕਰਦੇ ਆ, ਕਿਉਂਕਿ ਜਿਹੜੇ EMPLOYER ਉਹ ਚਾਹੁੰਦੇ ਆ ਵੀ ਸਾਡੇ ਕਲਾਇੰਟ ਪੰਜਾਬੀ ਆ, ਵਾਈ ਨਾਟ ਸਾਡੇ EMPLOYE ਵੀ ਪੰਜਾਬੀ ਹੋਣ।
ਹੂੰ। ਜੀ। ਹੂੰ। ਜੀ। ਮੋਸਟਲੀ ਆਪਣੇ ਬੱਚੇ ਨੇ। ਹੂੰ। ਓਕੇ। ਹੂੰ ਹੂੰ। ਹੂੰ। ਜੀ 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 ਜੀ।
ਸੋ ਉਹ ਬਹੁਤ ਫਰਕ ਪੈ ਰਿਹਾ,
ਉਹਦੇ ਨਾਲ ਇਹ ਲੋੜ ਬਣ ਗਈ ਤੁਹਾਡਾ ਮਤਲਬ ਇੱਥੋਂ ਦੇ ਜਿਹੜਾ ਟ੍ਰੇਡ ਹੈ ਉਹਦੀ ਲੋੜ ਬਣ ਗਈ ਵੀ ਪੰਜਾਬੀ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਵੇ।
ਲੋੜ ਬਣ ਗਈ ਜੀ। ਹਾਂ, ਉਹ ਰੁਜ਼ਗਾਰ, ਉਹੀ ਤਾਂ ਅਸੀਂ ਕਹਿ ਰਹੇ ਹਾਂ ਵੀ ਇਹ ਰੁਜ਼ਗਾਰ ਦੀ ਭਾਸ਼ਾ ਹੈ ਹੁਣ, ਉਹਦਾ ਬਹੁਤ ਫਰਕ ਪੈ ਰਿਹਾ।
ਹੂੰ। ਪਰ ਜਦੋਂ ਅਸੀਂ Punjab 'ਚ ਬੈਠੇ ਹੁੰਦੇ ਸੰਘੇੜਾ ਸਾਹਿਬ, ਇੱਕ ਸਾਨੂੰ ਚਿੰਤਾ ਹੁੰਦੀ ਹੈ ਵੀ ਸਾਡੀਆਂ ਨਸਲਾਂ, ਨਵੀਂ ਜਨਰੇਸ਼ਨ ਵੀ ਕੈਨੇਡਾ ਜਾ ਰਹੀ ਹੈ, ਸਾਡੀਆਂ ਫਸਲਾਂ, ਭਾਵੇਂ ਵੀ ਸਾਡੇ ਖੇਤ ਘਰ ਵੀ ਵਿਕ ਕੇ ਕੈਨੇਡਾ ਆ ਰਹੇ ਹੈ।
ਹਾਂਜੀ। ਹਾਂ, ਹਾਂਜੀ।
ਔਰ ਨਾਲ ਵੱਡੀ ਪਰੇਸ਼ਾਨੀ ਇਹ ਹੁੰਦੀ ਹੈ ਵੀ ਜਿਹੜੇ ਕੈਨੇਡਾ ਸਾਡੇ ਨੌਜਵਾਨ ਚੱਲ ਗਏ ਜਾਂ ਜਿਹੜੇ ਕੈਨੇਡਾ 'ਚ ਰਹਿੰਦੇ ਨੇ, ਉਹਨਾਂ ਦੀ ਨਵੀਂ ਜਨਰੇਸ਼ਨ, ਉਹਨਾਂ ਦੀ ਮਾਂ ਬੋਲੀ ਵੀ ਜਿਹੜੀ ਆ ਖਤਮ ਹੋ ਜਾਣੀ ਆ, ਪੰਜਾਬੀ ਤੋਂ ਦੂਰ ਚੱਲ ਜਾਣਗੇ ਤੇ ਪੰਜਾਬੀ ਸੱਭਿਆਚਾਰ ਤੋਂ ਵੀ ਦੂਰ ਚੱਲ ਜਾਣਗੇ।
ਹਾਂਜੀ।
ਇਹ ਤੇ ਕਿਤੇ ਚਿੰਤਾ ਹੈ ਨਾ?
ਹਾਂਜੀ, ਮੈਂ ਕਹਿੰਦਾ ਤਰਲੋਚਨ ਸਿੰਘ ਜੀ, ਆਪਣੇ ਤਿੰਨ Punjab ਆ, ਆਪਣਾ Punjab, ਪਾਕਿਸਤਾਨ ਵਾਲਾ Punjab ਤਾਂ NRI Punjab.
ਜੀ। ਹੂੰ। ਜੀ। ਜੀ। ਵਾਹ।
ਜਿਹੜਾ NRI Punjab ਆ, ਇਹ ਪੰਜਾਬੀ ਬਚਾਉਣੀ ਆ,
ਹੂੰ। ਇਹਦਾ ਮਤਲਬ ਪੰਜਾਬੀ ਸੰਘੇੜਾ ਸਾਹਿਬ ਨੇ ਬਚਾਉਣੀ ਆ, ਪੰਜਾਬੀ ਜਿਹੜੀ ਕੈਨੇਡਾ ਵਸਦੇ ਜਿਹੜੇ ਲੋਕ ਨੇ, ਅਮਰੀਕਾ ਵਸਦੇ ਪੰਜਾਬੀ ਨੇ, ਉਹਨਾਂ ਨੇ ਬਚਾਉਣੀ ਆ।
ਉਹਨਾਂ ਨੇ ਬਚਾਉਣੀ ਆ, ਕਿਉਂਕਿ ਹਰ ਇੱਕ ਕੰਟਰੀ ਵਿੱਚ ਮਿਨੀ Punjab ਬਣੇ ਹੋਏ ਆ।
ਉਹ ਕਿਵੇਂ? ਇਹ ਬੜਾ ਵੱਡਾ ਮਿਹਣਾ ਮਾਰ ਰਹੇ ਸਾਨੂੰ ਤੁਸੀਂ। ਹਾਂ। ਓਕੇ।
ਹੁਣ ਦੇਖੋ ਆਪਣਾ ਸਰੀ, ਬਰੈਂਪਟਨ, ਐਡਮਿੰਟਨ, ਕੈਲਗਰੀ ਮਿਨੀ Punjab ਆ।
ਹਾਂ। ਹੂੰ।
ਜਾਂਦੇ ਆ ਤੁਸੀਂ, ਤੁਹਾਨੂੰ ਲੱਗਦਾ ਵੀ ਮੇਲਾ ਲੱਗਾ ਹੈ। ਇਸੇ ਤਰ੍ਹਾਂ ਅਮਰੀਕਾ 'ਚ, England, New Zealand, Australia, even Middle East ਵਿੱਚ ਵੀ ਕਾਫੀ ਆਪਣੀ ਜਿੱਦਾਂ ਪਾਪੂਲੇਸ਼ਨ ਵੱਧ ਰਹੀ ਹੈ। ਸੋ ਉਹ ਜਿਹੜੇ ਇਹ ਮਿਨੀ Punjab ਹੈ ਬਾਹਰ, NRI Punjab ਹੈ, ਉਹ ਨਹੀਂ ਪੰਜਾਬੀ ਚ। ਸੋ ਫਿਕਰ ਤਾਂ ਹੈਗਾ ਸਾਨੂੰ, ਲੇਕਿਨ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ ਜਿੰਨਾ ਵੀ ਪਾ ਸਕਦੇ ਹਾਂ।
ਇਹਦਾ ਮਤਲਬ ਹੁਣ NRI ਜਿਹੜੇ ਪ੍ਰਵਾਸੀ ਪੰਜਾਬੀ ਨੇ, ਮਾਂ ਬੋਲੀ ਪੰਜਾਬੀ ਨੂੰ ਉਹ ਬਚਾਉਣ।
ਮਾਂ ਬੋਲੀ ਉਹ ਬਚਾ ਰਹੇ ਹਾਂ ਅਸੀਂ, ਤੁਹਾਡੇ ਸਾਹਮਣੇ ਹੀ ਸਭ ਕੁਝ ਹੋ ਰਿਹਾ।
ਡਾਕਟਰ ਸਾਹਿਬ, ਤੁਸੀਂ ਗੁਰਦੁਆਰਾ ਨਾਨਕ ਨਿਵਾਸ ਰਿਚਮੰਡ 'ਚ ਜਿੱਥੇ ਆਪਾਂ ਖੜੇ ਹਾਂ, ਇਹਦੀ ਸੇਵਾ ਵੀ ਕਰ ਰਹੇ ਜੇ।
ਹਾਂਜੀ।
ਇਹ ਗੁਰਦੁਆਰਾ ਸਾਹਿਬ ਦੀ ਕਹਿੰਦੇ ਬਹੁਤ ਮਹੱਤਤਾ ਹੈ।
ਬਹੁਤ ਜੀ, ਬਹੁਤ। ਮੈਂ ਤੁਹਾਨੂੰ ਬੈਕਗ੍ਰਾਉਂਡ ਥੋੜ੍ਹੀ ਜਿਹੀ ਦੱਸਦਾ। 1985 ਚ ਇੱਥੇ ਆਪਣੇ ਆਸਾ ਸਿੰਘ ਜੌਹਲ ਤੇ ਕੁਛ ਹੋਰ ਸੱਜਣ ਸੀ ਜਿਹੜੇ, ਉਹਨਾਂ ਨੇ ਡਿਸਾਈਡ ਕੀਤਾ ਵੀ ਆਪਾਂ ਨੂੰ ਰਿਚਮੰਡ ਵੀ ਗੁਰਦੁਆਰਾ ਚਾਹੀਦਾ। ਫਿਰ ਉਹਨੇ 10 ਏਕੜ ਹੈ ਜ਼ਮੀਨ ਇਹ ਬਾਈ ਕਰ ਲਈ।
10
ਹਾਂਜੀ। ਇੱਥੇ ਫਾਰਮ ਹਾਊਸ ਸੀਗਾ ਪੁਰਾਣਾ, ਉੱਥੇ ਗੁਰਦੁਆਰਾ ਸ਼ੁਰੂ ਕਰ ਲਿਆ। 1993 ਵਿੱਚ ਤੇ ਆਹ ਨਵਾਂ ਗੁਰਦੁਆਰਾ ਬਣਿਆ। ਤੇ ਇਹ ਗੁਰਦੁਆਰਾ ਬਹੁਤ ਪਾਪੂਲਰ ਹੈ, ਕਿਉਂਕਿ ਤੁਸੀਂ ਦੇਖਦੇ ਆ ਜਿੱਦਾਂ ਇੱਕ ਤਾਂ ਖੁੱਲ੍ਹਾ ਤੇ
10 ਏਕੜ ਬਹੁਤ ਰਕਬਾ ਹੁੰਦਾ ਜੀ।
ਬਹੁਤ, ਪਿੱਛੇ ਔਰਚਰਡ ਸਾਡਾ ਲੱਗਾ ਹੈ। ਔਰ ਪਾਰਕਿੰਗ ਬਹੁਤ ਹੈ, ਕਿਉਂਕਿ ਤੁਸੀਂ ਨੋਟ ਕੀਤਾ ਹੋਊਗਾ ਵੀ ਆਮ ਤੌਰ ਤੇ ਗੁਰਦੁਆਰਿਆਂ 'ਚ ਹੁਣ ਪਾਰਕਿੰਗ ਥੋੜ੍ਹੀ ਹੈ, ਕਿਉਂਕਿ ਆਪਣੀ ਸੰਗਤ ਵਧੀ ਹੋਈ ਹੈ, ਰਿਸ਼ਤੇਦਾਰੀਆਂ ਵਧੀ ਹੋਈਆਂ, ਤੇ ਵਿਆਹਾਂ ਤੇ 500-600 ਬੰਦਾ ਐਵੇਂ ਹੋ ਜਾਂਦਾ, ਲੇਕਿਨ ਸਾਡੀ ਪਾਰਕਿੰਗ ਬਹੁਤ ਸੋਹਣੀ ਹੈ। ਦੂਜੇ ਸਾਡਾ ਤੁਸੀਂ ਦੇਖਿਆ ਬਾਹਰ ਆਪਣੀ ਪਾਰਕ, ਉਹ ਬਹੁਤ ਸੋਹਣੀ ਅਸੀਂ ਬਣਾਈ ਆ।
ਖੂਬਸੂਰਤ ਪਾਰਕ ਹੈ।
ਉੱਥੇ ਵਿਆਹ ਤੋਂ ਬਾਅਦ ਬੱਚਿਆਂ ਨੂੰ ਕਿਸੇ ਹੋਰ ਥਾਂ ਜਾਣਾ ਨਹੀਂ ਪੈਂਦਾ।
ਓਕੇ, ਫੋਟੋ ਵਗੈਰਾ ਉੱਥੇ ਹੋ
ਫੋਟੋ, ਵੀਡੀਓ ਸਭ ਕੁਝ ਉੱਥੇ ਬਣਾ।
ਓਕੇ। ਇਹ ਪਤਾ ਲੱਗਾ ਇੱਥੇ ਵਿਆਹ ਸ਼ਾਦੀਆਂ ਬਹੁਤ ਹੁੰਦੀਆਂ ਇਸ ਗੁਰਦੁਆਰਾ ਸਾਹਿਬ।
ਨੌਜਵਾਨ ਇੱਥੇ ਵਿਆਹ ਕਰਨਾ ਚਾਹੁੰਦੇ, ਕਿਉਂਕਿ ਇਹਦੇ ਕਈ ਰੀਜ਼ਨ ਹੈ। ਇੱਕ ਤਾਂ ਖੁੱਲ੍ਹਾ ਹੈ, ਦੂਜੇ ਤੁਸੀਂ ਦੇਖਿਆ ਹੋਊਗਾ ਸਾਡੀ ਲੌਬੀ ਵੀ ਕਾਫੀ ਵੱਡੀ ਹੈ। ਜੇ ਮੀਂਹ ਵੀ ਬਾਹਰ ਪੈਂਦਾ ਤਾਂ ਲੌਬੀ ਤੇ ਲੰਗਰ ਹਾਲ ਕਾਫੀ ਵੱਡਾ, ਦਰਬਾਰ ਹਾਲ ਕਾਫੀ ਵੱਡਾ। ਔਰ ਇੱਕ ਸਾਡਾ ਬ੍ਰਾਈਡ ਰੂਮ ਹੈ। ਮੇਰਾ ਖਿਆਲ ਆਹ ਗੁਰਦੁਆਰਾ ਇੱਕ ਐਸਾ ਆ ਜਿੱਥੇ ਬ੍ਰਾਈਡ ਲਈ ਸੈਪਰੇਟ ਰੂਮ ਹੈ, ਵਾਸ਼ਰੂਮ ਰੂਮ, ਐਵਰੀਥਿੰਗ। ਬ੍ਰਾਈਡ ਤਾਂ ਉਹਦੀਆਂ ਸਹੇਲੀਆਂ ਉੱਥੇ ਰੂਮ 'ਚ ਆਪਣੀ ਤਿਆਰੀ ਕਰ ਸਕਦੀਆਂ।
ਜਿਹੜਾ ਤਾਂ ਇੱਕ ਇਹ ਗੁਰਦੁਆਰਾ ਕਹਿੰਦੇ ਜਿਹੜੀ ਸੜਕ ਹੈ, ਇਹਦੀ ਬੜੀ ਮਹੱਤਤਾ ਹੈ।
ਹਾਂਜੀ, ਉਹਨੂੰ ਅਸੀਂ ਹਾਈਵੇ ਟੂ ਹੈਵਨ ਕਹਿੰਦੇ ਹਾਂ। ਬਹਿਸ਼ਤ ਦਾ ਰਾਹ।
ਉਹ ਕਿਉਂ?
ਓਕੇ, ਉਹ ਤੁਹਾਨੂੰ ਦੱਸਦੇ ਹਾਂ। ਸਿਟੀ ਆਫ ਰਿਚਮੰਡ ਨੇ ਜਦ ਇਹ ਜ਼ੋਨਿੰਗ ਕੀਤੀ ਆ, ਜਿਹੜਾ ਇੱਧਰਲਾ ਪਾਰਟ ਹੈ ਨਾ, ਈਸਟ ਪਾਰਟ, ਨੰਬਰ 5 ਰੋਡ, ਇਹਦਾ ਇਹਨੀ ਇੰਸਟੀਟਿਊਸ਼ਨਲ ਜ਼ੋਨ ਕੀਤਾ। ਸੋ ਆਪਣਾ ਸਾਡਾ ਗੁਰਦੁਆਰਾ ਪਹਿਲਾ ਹੈ ਉੱਥੇ ਬਣਨਾ, ਪਲੇਸ ਆਫ ਵਰਸ਼ਿਪ। ਫਿਰ ਬਾਕੀ ਹੋਰ ਮੰਦਰ ਤੁਸੀਂ ਦੇਖਿਆ ਹੋਗਾ, ਦੋ ਮੰਦਰ ਹੈ, ਇੱਕ ਇੱਧਰ ਆ, ਇੱਕ ਇੱਧਰ ਆ।
ਬੋਧੀ ਟੈਂਪਲ ਆ, ਇੱਕ ਉੱਧਰ ਆ, ਇੱਕ ਇੱਥੇ ਤਿਬਤਨ ਮੋਨਾਸਟਰੀ ਆ, ਕ੍ਰਿਸਚੀਅਨ ਚਰਚਿਜ਼ ਆ ਤੇ ਜਿਊਇਸ਼ ਡੇ ਸਕੂਲ ਆ। 25 ਐਸੀ place of worship, different denomination, ਉਹ ਸਾਰੇ। ਇਸ ਕਰਕੇ ਮੈਂ ਜਿੱਦਾਂ ਦੂਜੀ ਰੋਲ ਮੇਰੀ ਜਿਹੜੀ ਸੀਗੀ, ਮੈਂ 2007, 2004-5 ਦੀ ਗੱਲ ਆ, ਮੈਂ ਪ੍ਰੈਜ਼ੀਡੈਂਟ ਸੀਗਾ Richmond Multicultural Community Centre, RMCSS ਕਹਿੰਦੇ ਆ। ਜਦ ਮੈਂ ਗੁਰਦੁਆਰੇ ਆਉਣਾ ਤਾਂ ਮੈਂ ਦੇਖਣਾ ਵੀ ਬਾਕੀ ਹੁਣ ਬਣ ਰਿਹਾ ਹੋਰ ਵੀ ਪਲੇਸ ਆਫ ਵਰਸ਼ਿਪ, ਧਾਰਮਿਕ ਸਥਾਨ ਆ ਰਹੇ। ਮੈਂ ਆਪਣੇ ਇੱਕ ਸਟਾਫ ਮੈਂਬਰ ਨੂੰ ਭੇਜਿਆ, ਮੈਂ ਕਿਹਾ ਵੀ ਜਾ ਕੇ ਇਨਫੋਰਮੇਸ਼ਨ ਗੈਦਰ ਕਰ, ਮੈਨੂੰ ਦੇ। ਉਹ ਤੋਂ ਬਾਅਦ ਮੈਂ ਆਪਣੇ ਲੋਕਲ ਨਿਊਜ਼ਪੇਪਰ ਲਈ ਇੱਕ ਆਰਟੀਕਲ ਲਿਖਿਆ, ਮੈਂ ਕਿਹਾ, "This is our highway to heaven." ਉਹ ਪਿਕ ਅਪ ਕਰ
ਅੱਛਾ, ਇਹ ਨਾਂ ਤੁਸੀਂ ਰੱਖਿਆ ਗਿਆ ਜੀ?
ਮੈਂ ਰੱਖਿਆ, ਹਾਂਜੀ।
ਠੀਕ ਹੈ।
ਉਹ ਫਿਰ ਸਿਟੀ ਨੇ ਵੀ ਪਿਕ ਅਪ ਕਰ ਲਿਆ ਤੇ ਹੁਣ ਇਹ ਬਹੁਤ ਪਾਪੂਲਰ ਹੈ, ਹਾਈਵੇ ਟੂ ਹੈਵਨ। ਤੇ 2017 ਵਿੱਚ BBC ਨੇ ਸਾਡੇ ਹਾਈਵੇ ਟੂ ਹੈਵਨ ਤੇ ਇੱਕ ਸਟੋਰੀ ਕੀਤੀ। ਉਹ that ਵੈਂਟ ਵਾਇਰਲ ਤੇ ਮੈਨੂੰ ਆਟਵੇ ਤੋਂ ਫੋਨ ਆਇਆ, ਗਲੋਬਲ ਅਫੇਅਰਸ ਕੈਨੇਡਾ। ਉਹ ਕਹਿੰਦੇ ਵੀ 13 ਅੰਬੈਸਡਰ ਨਿਊਯਾਰਕ ਯੂਨਾਈਟਿਡ ਨੇਸ਼ਨ ਤੋਂ ਵੈਨਕੂਵਰ ਪੀਸ ਤਾਂ ਡਿਫੈਂਸ ਦੀ ਕਾਨਫਰੰਸ ਹੋ ਰਹੀ, ਉੱਥੇ ਆ ਰਿਹਾ, ਉਹਨੇ ਤੁਹਾਡਾ ਹਾਈਵੇ ਟੂ ਹੈਵਨ ਦਾ ਨਾਂ ਸੁਣਿਆ।
ਕਿਆ ਬਾਤ!
They want to come, ਕਹਿੰਦੇ, ਸੀ you. ਮੈਂ ਕਿਹਾ, welcome. ਅਸੀਂ ਇੱਥੇ ਹੈ ਨਾ, ਇਸ ਥਾਂ ਤੇ ਅਸੀਂ ਉਹਨਾਂ ਨੂੰ ਲੰਚ ਦਿੱਤਾ, ਉਹਨਾਂ ਨੂੰ ਹੋਸਟ ਕੀਤਾ ਤੇ ਇੱਕ ਮੈਂ ਆਪਣੀ ਵਾਈਸ ਪ੍ਰਿੰਸੀਪਲ ਚੱਕੀ ਇੱਥੋਂ ਜੂਇਸ਼ ਡੇ ਸਕੂਲ ਦੀ ਪਿਕ ਕੀਤੀ, ਇੱਕ ਮੁਸਲਿਮ ਇਸਲਾਮਿਕ ਅਕੈਡਮੀ ਦੀ।
ਕਿਆ ਬਾਤ!
ਉਹਨਾਂ ਦੋਹਾਂ ਨੂੰ ਮੈਂ ਕਿਹਾ ਵੀ ਤੁਸੀਂ ਪ੍ਰੈਜ਼ੈਂਟ ਕਰੋ। ਉਹਨੇ ਦੱਸਿਆ ਸਭ ਕੁਝ ਵੀ ਆਹ ਅਸੀਂ ਕਰ ਰਹੇ ਹਾਂ, ਇੱਦਾਂ ਇੱਦਾਂ ਇੱਕ ਦੂਜੇ ਸਪੋਰਟ ਕਰਦੇ ਹਾਂ। ਤੇ ਜਿਹੜਾ ਕੈਨੇਡੀਅਨ ਐਮਬੈਸਡਰ ਸੀਗਾ, ਹੀ ਵਾਜ਼ ਬੀਮਿੰਗ। ਉਹ ਕਹਿੰਦਾ ਵੀ ਮੈਨੂੰ I'm really proud to be Canadian, ਜੋ ਕੁਝ ਤੁਸੀਂ ਕਰ ਰਹੇ ਆ। ਤੇ ਜਾਰਡਨ ਦੀ ਐਮਬੈਸਡਰ ਵੀ ਖੜੀ ਹੋਈ ਐਂਡ ਤੇ, ਉਹ ਕਹਿੰਦੀ ਵੀ ਦੇਖੋ, ਮਿਡਲ ਈਸਟ ਵਿੱਚ ਇੱਕ ਧਰਮ ਮੇਨ, ਉੱਥੇ ਕਿੱਦਾਂ ਦੰਗੇ ਫਸਾਦ ਹੋ ਰਿਹਾ, ਕਿੱਦਾਂ ਖੂਨੋ ਖੂਨਗਾਰ ਹੋ ਰਿਹਾ। ਤੁਸੀਂ, ਕਹਿੰਦੀ, you are a great example for the rest of the world ਵੀ ਤੁਸੀਂ ਇੱਕ ਦੂਜੇ ਦੀ ਸਪੋਰਟ ਕਰਦੇ ਆ, ਹਰ ਇੱਕ ਨੂੰ ਜਿੱਦਾਂ welcome ਕਰਦੇ ਆ। ਸਾਡੇ ਜੋ ਆਪਣਾ ਮੁਸਲਿਮ ਅਕੈਡਮੀ ਹੈ, ਇਹਦੇ ਜੂਇਸ਼ ਡੇ ਸਕੂਲ ਆ, ਮੁਸਲਿਮ ਬੱਚੇ, ਜੂਇਸ਼ ਬੱਚੇ ਖੇਡਦੇ ਇੱਕ ਦੂਜੇ ਨਾਲ, ਉੱਥੇ ਇੱਕ ਦੂਜੇ ਦੇ ਦੁਸ਼ਮਣ ਆ। ਇਜ਼ਰਾਈਲ ਤਾਂ ਗਾਜ਼ਾ ਤੁਸੀਂ ਦੇਖ ਹੀ ਲਿਆ। ਤੇ ਕਹਿੰਦੇ ਵੀ "We are really proud of what you are doing." ਤਾਂ ਕੈਨੇਡੀਅਨ ਐਮਬੈਸਡਰ ਨੇ ਮੈਨੂੰ ਜਾ ਕੇ ਬਹੁਤ ਸੋਹਣਾ ਇੱਕ ਲੈਟਰ ਵੀ ਲਿਖਿਆ, ਮੈਂ ਦੇਖਦਾ ਜੇ ਮੇਰੇ ਕੋਲ ਹੋਇਆ ਤਾਂ ਤੁਹਾਨੂੰ ਦਿਖਾਉਂਦਾ। ਤੇ ਕਹਿੰਦਾ ਵੀ I'm really proud, keep up the good work you are doing.
ਕਿਆ
ਔਰ ਇਹ ਦੂਜਾ ਹੈਗਾ, ਇੱਥੇ ਬੱਚੇ ਜਿਹੜੇ ਸਕੂਲਾਂ ਦਾ ਕਰਿਕੂਲਮ ਹੈ ਨਾ, ਉਹ 'ਚ ਇੱਕ ਸਬਜੈਕਟ ਆ ਕੰਪੈਰੀਟਿਵ ਰਿਲੀਜਨਸ।
ਉਹ ਫਿਰ ਬੱਚੇ ਇੱਥੇ ਆਉਂਦੇ ਆ, ਸਕੂਲਾਂ ਦੇ ਬੱਚੇ, ਇੱਕੋ ਦਿਨ 'ਚ ਉਹ ਕ੍ਰਿਸਚੀਅਨਿਟੀ, ਇਸਲਾਮ, ਸਿੱਖੀਜ਼ਮ, ਜੂਡਿਜ਼ਮ ਸਾਰਿਆਂ ਦਾ ਲਰਨ ਕਰ ਸਕਦੇ, ਟੂਰ ਕਰਦੇ ਆ। ਇੱਥੇ ਆਪਣੇ ਗੁਰਦੁਆਰੇ ਬਹੁਤ ਆਉਂਦੇ ਆ, ਅਸੀਂ ਉਹਨਾਂ ਨੂੰ welcome ਕਰਦੇ ਹਾਂ, ਸਿੱਖੀਜ਼ਮ ਬਾਰੇ, ਆਪਣੀ ਕਮਿਊਨਿਟੀ ਬਾਰੇ ਦੱਸਦੇ। ਸੋ ਰੀਲੀ ਗੁੱਡ ਸਰਵਿਸ ਕਰਦੇ।
ਓਕੇ, ਮਿਹਰਬਾਨੀ, thank you. ਸੋ ਤੁਸੀਂ ਸੰਘੇੜਾ ਸਾਹਿਬ ਨੂੰ ਸੁਣਿਆ, ਬਲਵੰਤ ਸਿੰਘ ਸੰਘੇੜਾ ਹੋਣਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਹੈ, ਬੜੀ ਰਾਹਤ ਦੇਣ ਵਾਲੀ, ਖਾਸ ਕਰਕੇ ਜਿਹੜੇ ਆਪਣੇ Punjab 'ਚ ਵਸਦੇ ਨੇ ਪੰਜਾਬੀ ਉਹਨਾਂ ਲਈ, ਵੀ ਆਉਣ ਵਾਲੇ ਸਮੇਂ 'ਚ ਜਿਹੜੇ NRI ਨੇ, ਪ੍ਰਵਾਸੀ ਪੰਜਾਬੀ ਨੇ, ਆਪਣੀ ਮਾਂ ਬੋਲੀ ਨੂੰ ਉਹ ਸਾਂਭ ਕੇ ਰੱਖਣਗੇ, ਆਪਣੀ ਵਿਰਾਸਤ ਨੂੰ ਉਹ ਸਾਂਭ ਕੇ ਰੱਖਣਗੇ। ਆਸ ਕਰਦੇ ਹਾਂ ਕਿ ਵਿਦੇਸ਼ਾਂ 'ਚ ਵਸਦੇ ਪੰਜਾਬੀ ਜਿਹੜੇ ਨੇ ਆਪਣੇ ਸੱਭਿਆਚਾਰ ਨਾਲ ਜੁੜੇ ਰਹਿਣ।